ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਨੂੰ ਮਿਲ ਗਿਆ ਮੁਰਸ਼ਿਦ ਪਿਆਰਾ, ਸਾਡਾ ਹੋ ਗਿਆ ਪਾਰ ਉਤਾਰਾ। ਜੀ ਜਨਮਾਂ ਦੇ ਪਾਪ ਕੱਟ ਗਏ, ਜੀ ਜਨਮਾਂ ਦੇ ਪਾਪ ਕੱਟ ਗਏ। ਐਸਾ ਗੁਰੂ ਨੀ ਕਿਸੇ ਦਾ ਹੋਣਾ, ਸਾਈਂ ਮੁਰਸ਼ਿਦ ਕਾਮਲ ਸੋਹਣਾ। ਜੀ ਦੇਖ ਦੇਖ ਜੀ ਨਾ ਭਰੇ, ਜੀ ਦੇਖ ਦੇਖ ਜੀ ਨਾ ਭਰੇ। ਸਾਨੂੰ ਮਿਲ ਗਿਆ ਮੁਰਸ਼ਿਦ ਪਿਆਰਾ, ਸਾਡਾ ਹੋ ਗਿਆ ਪਾਰ ਉਤਾਰਾ। ਜੀ ਜਨਮਾਂ ਦੇ ਰੋੜੇ ਮੁੱਕ ਗਏ, ਜੀ ਜਨਮਾਂ ਦੇ ਪਾਪ ਕੱਟ ਗਏ। ਚਿੱਟਾ ਚੋਲਾ ਤੇ ਟੋਪੀ ਨਿਰਾਲੀ, ਸਤਿਗੁਰ ਜੀ ਸ਼ਹਿਨਸ਼ਾਹ ਵਾਲੀ। ਕੀ ਦਿਲ ਕਰੇ ਦੇਖਦਾ ਰਹਾਂ, ਜੀ ਦਿਲ ਕਰੇ ਦੇਖਦਾ ਰਹਾਂ। ਸੁਬਹ ਸ਼ਾਮ ਹਾਂ ਦਰਸ਼ਨ ਕਰਦੇ, ਝੋਲੀ ਖੁਸ਼ੀਆਂ ਦੀ ਲਬਾਲਬ ਭਰਦੇ। ਜੀ ਰਹਿਮਤ ਲੁਟਾਉਂਦੇ ਦਾਤਾ ਜੀ, ਜੀ ਰਹਿਮਤ ਲੁਟਾਉਂਦੇ ਦਾਤਾ ਜੀ। ਪੀਰੋ ਮੁਰਸ਼ਿਦ ਬੜਾ ਈ ਪਿਆਰਾ, ਇੱਥੇ ਉੱਥੇ ਦੋ ਜਹਾਨ ਦਾ ਸਹਾਰਾ। ਜੀ ਦਾਤਾ ਗੁਰੂ ਮੁਕਤੀ ਦਾ, ਜੀ ਦਾਤਾ ਗੁਰੂ ਮੁਕਤੀ ਦਾ। ਹੋ ਗਈਆਂ ਨੇ ਬੇਪਰਵਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੀ ਸਤਿਗੁਰ ਨਾਦਰ ਕਰੇ, ਜੀ ਸਤਿਗੁਰ ਨਾਦਰ ਕਰੇ। ਢੂੰਡ ਰਿਹਾ ਸੀ ਜਿਸ ਨੂੰ ਜ਼ਮਾਨਾ, ਕਿਤੇ ਹੋਰ ਨੀ ਪਿਆ ਸਾਨੂੰ ਜਾਣਾ। ਜੀ ਘਰ ਬੈਠੇ ਮਿਲੇ ਪ੍ਰਭੂ, ਜੀ ਘਰ ਬੈਠੇ ਮਿਲੇ ਸ਼ਹਿਨਸ਼ਾਹ। ਜਦ ਦਿਲ ਚਾਹੇ ਗੱਲ ਕਰ ਸਕਦੇ, ਗੁਰੂ ਚਰਨਾਂ 'ਚ ਅਰਜ਼ ਹਾਂ ਰੱਖਦੇ। ਜੀ ਕਰਨ ਮਨਜ਼ੂਰ ਸ਼ਹਿਨਸ਼ਾਹ, ਜੀ ਕਰਨ ਮਨਜ਼ੂਰ ਸ਼ਹਿਨਸ਼ਾਹ। ਰੱਬ ਦੇਖੋ ਜੀ ਧਰਤ ਤੇ ਆਇਆ, ਬੇਸ਼ੱਕ ਚੋਲਾ ਮਾਨਸ ਦਾ ਪਾਇਆ ਜੀ, ਦਾਤਾ ਵਾਲੀ ਦੋ ਜਹਾਨ ਦੇ, ਜੀ ਦਾਤਾ ਵਾਲੀ ਦੋ ਜਹਾਨ ਦੇ। ਸਤਿਗੁਰ ਜੀ ਨਾ ਸਾਨੂੰ ਸਮਝਾਉਂਦੇ, ਪ੍ਰੇਮ ਨਾਮ ਦਾ ਨਾ ਪਾਠ ਪੜਾਉਂਦੇ ਜੀ, ਰਹਿ ਜਾਂਦੇ ਪਾਠੀ ਚੋਕਦੇ, ਜੀ ਰਹਿ ਜਾਂਦੇ ਪਾਠੀ ਚੋਕਦੇ। ਦਿਲ ਇੱਕ ਹੀ ਆਸ ਸੰਜੋਵੇ, ਸ਼ਾਹ ਸਤਨਾਮ ਜੀ ਨਾ ਦੂਰ ਕਦੇ ਹੋਣਾ ਜੀ, ਮੀਤ ਕਰਦਾ ਹੈ ਅਰਜ਼ਾਂ, ਜੀ ਮੀਤ ਕਰਦਾ ਹੈ ਅਰਜ਼ਾਂ। ਸਾਨੂੰ ਮਿਲ ਗਿਆ ਮੁਰਸ਼ਿਦ ਪਿਆਰਾ, ਸਾਡਾ ਹੋ ਗਿਆ ਪਾਰ ਉਤਾਰਾ ਜੀ, ਜਨਮਾਂ ਦੇ ਪਾਪ ਕੱਟ ਗਏ ਜੀ, ਜਨਮਾਂ ਦੇ ਪਾਪ ਕੱਟ ਗਏ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।